ਇਸ ਵੇਲੇ ਦੀ ਵੱਡੀ ਖਬਰ, ਹਰਿਆਣਾ ਦੇ Fatehabad ਵਿੱਚ ਇੱਕ private bus ਦੇ ਵਿੱਚ ਧਮਾਕਾ ਹੋਇਆ। ਖਬਰ ਹੈ ਕਿ Fatehabad ਪੂਨਾ ਰੋਡ ਤੇ ਧਮਾਕਾ ਹੋਇਆ, ਜਿਸ ਦੇ ਵਿੱਚ ਪੰਦਰਾਂ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਦੇ ਨਾਲ। ਨਪਿੰਦਰ, ਇਸ ਮਾਮਲੇ ਤੇ ਹੋਰ ਕੀ ਜਾਣਕਾਰੀ ਮਿਲ ਸਕੀ ਹੈ?
ਨਵਦੀਪ, ਧਮਾਕਾ ਹੋਣ ਤੋਂ ਬਾਅਦ ਤੁਰੰਤ ਜਿਹੜੀ ਸੁਰੱਖਿਆ ਏਜੰਸੀਆਂ ਮੌਕੇ ਤੇ ਪਹੁੰਚ ਗਈਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਹਾਲੇ ਕੁਝ ਦਿਨ ਪਹਿਲਾਂ ਹੀ ਇਸ ਤਰ੍ਹਾਂ ਦਾ ਹੀ ਧਮਾਕਾ ਕੁਰੂਕਸ਼ੇਤਰ ਦੇ ਪੀਪਲੀ ਦੇ ਵਿੱਚ ਹੋਇਆ ਸੀ ਔਰ ਉੱਥੇ ਵੀ ਜਿਹੜਾ ਸ਼ੱਕ ਜਤਾਇਆ ਗਿਆ ਸੀ ਕਿ ਅੱਤਵਾਦੀ ਘਟਨਾ ਹੋ ਸਕਦੀ ਹੈ। ਐਨਆਈਏ ਨੇ ਉਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੋਈ ਹੈ। ਹਾਲੇ ਛੱਬੀ ਮਈ ਦੀ ਘਟਨਾ ਹੈ, ਪਰ ਉਸ ਤੋਂ ਬਾਅਦ ਕੁਝ ਦਿਨ ਬਾਅਦ ਹੀ ਇਸ ਤਰ੍ਹਾਂ ਦਾ ਧਮਾਕਾ Fatehabad ਦੇ ਵਿੱਚ ਹੋਣਾ ਕਿਤੇ ਨਾ ਕਿਤੇ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਪੈਦਾ ਕਰਦਾ ਹੈ। ਸੁਰੱਖਿਆ ਏਜੰਸੀਆਂ ਜਾਂਚ ਕਰ ਰਹੀਆਂ, ਫੋਰੈਂਸਿਕ ਮਾਹਿਰਾਂ ਦੀ ਟੀਮ ਨੂੰ ਉੱਥੇ ਬੁਲਾਇਆ ਜਾ ਰਿਹਾ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਤਾ ਲਗਾਇਆ ਜਾਵੇ ਕਿ ਕਿਤੇ ਇਹ ਧਮਾਕਾ ਵੀ ਪਹਿਲਾਂ ਵਾਲੇ ਧਮਾਕੇ ਦੇ ਨਾਲ ਮਿਲਦਾ ਜੁਲਦੀ ਕੋਈ ਘਟਨਾ ਤਾਂ ਨਹੀਂ ਹੈ ਔਰ ਆਖਿਰ ਕੌਣ ਲੋਕ ਇਸ ਧਮਾਕੇ ਦੇ ਪਿੱਛੇ ਨੇ। ਇਸ ਧਮਾਕੇ ਦੇ ਵਿੱਚ ਪੰਜਾਹ ਸਵਾਰੀਆਂ ਦੇ ਵਿੱਚੋਂ ਪੰਦਰਾਂ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਔਰ ਫਿਲਹਾਲ ਪੁਲਿਸ ਜਿਹੜੀ ਹੈ ਇਸ ਮਾਮਲੇ ਤੇ ਕੁਝ ਵੀ ਦੱਸਣ ਦੇ ਜਿਹੜੇ ਹਾਲਾਤ ਵਿੱਚ ਨਹੀਂ ਹੈ। ਉਹ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕਿਸ ਤਰ੍ਹਾਂ ਇਹ ਧਮਾਕਾ ਵਾਪਰਿਆ ਔਰ ਕੌਣ ਲੋਕ ਇਹਦੇ ਪਿੱਛੇ ਨੇ। ਨਵਦੀਪ।
ਜੀ, ਧੰਨਵਾਦ ਨਪਿੰਦਰ ਇਸ ਸਾਰੀ ਜਾਣਕਾਰੀ ਦੇ ਲਈ।